thank <laughs> you ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ ਕਿ ਇੱਕ ਸਾਧੂ RAM ਹੈਗੇ ਹਨ ਜੋ ਕਿ ਸਗੇ ਇੱਕ ਕੰਟਰੈਕਟਰ ਸੇਤਿਆ ਮਿਲਸ ਦੇ ਵਿੱਚ ਇਹਨਾਂ ਨੂੰ ਇੱਕ ਐਕਸਟਰਸ਼ਨ ਕਾਲ ਆਈ ਸੀ ਲਾਰੈਂਸ ਵਿਸ਼ਨੂ ਦੇ ਨਾਮ ਤੇ ਜਿਹੜੇ ਬੰਦੇ ਸਗੇ ਇਹਨਾਂ ਨੂੰ 1 ਕਰੋੜ ਰੁਪਏ ਦੀ ਮੰਗ ਕਰ ਰਹੇ ਸੀ ਇਹ ਜੋ ਸਾਧੂ RAM ਹੈਗੇ ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ ਅਪਰੋਚ ਕਰਨ ਤੋਂ ਬਾਅਦ ਐਸੀ ਟੀਮਾਂ ਬਣਾਈ ਤੇ ਜੋ ਐਕਸਟਰਸ਼ਨ ਸੀਗੇ ਇਹਨਾਂ ਦੇ ਨਾਲ ਗਲਬਾਜ ਸ਼ੁਰੂ ਹੋ ਗਿਆ ਜੈਨਲ ਐਸਿਗੇ ਇਨادله ਨਾਲ ਨੇਗੋਸ਼ੀਏਸ਼ਨ ਚੱਲਦੀ ਰਹੀ ਦੀ ਨੇਗੋਸ਼ੀਏਸ਼ਨਸ ਤੋਂ ਬਾਅਦ ਸਾਡਾ ਇੱਕ ਪਲਾਨ ਬਣਿਆ ਕਿ ਅਸੀਂ ਜੋ ਹੈ ਪੈਸੇ ਹੈਂਡਓਵਰ ਕਰਾਂਗੇ ਤੇ ਪੈਸੇ ਹੈਂਡਓਵਰ ਕਰਨ ਦੇ ਨਾਲ ਸਾਡੀ ਟੀਮ ਜੋ ਹੈਗੀ ਜੋ ਪੈਸੇ ਨੂੰ ਲੈਣਾ ਮੰਗੇ ਇਹਨਾਂ ਨੂੰ ਟਰੈਕ ਕੀਤਾ ਜਾਏਗਾ ਤੇ ਇਹਨਾਂ ਨੂੰ ਫੜਿਆ ਜਾਏਗਾ ਸਾਡੀ ਇਨਚਾਰਜ CIA ਅੰਡਰ ਦੀ ਸੁਪਰਵੀਜ਼ਨ ਆਫ SPD ਤੇ DSPD ਇਹ ਇਥੇ ਆਪਰੇਸ਼ਨ ਦੇ ਵਿੱਚ ਮੌਜੂਦ ਸੀਗੇ ਜਦੋਂ ਸਾਡੀ ਟੀਮ ਨੇ वैसे हैंडओवर ਕਰਨ ਤੋਂ ਬਾਅਦ ਮੁੰਡਿਆਂ ਨੂੰ ਇੰਟਰਸੈਪਟ ਕੀਤਾ ਤਿੰਨ ਮੁੰਡੇ ਸੀ ਇਹਨਾਂ ਨੇ ਇਮੀਡੀਏਟਲੀ ਜੋ ਹੈ ਪੁਲਿਸ ਟੀਮ ਦੇ ਨਾਲ ਕ੍ਰਾਸ ਫਾਇਰਿੰਗ ਜਿਹਦੇ ਵਿੱਚ ਇਹਨਾਂ ਦੇ ਇਹਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਗੋਲੀ ਲੱਗੀ ਹੈ ਜੀ ਪੈਰ ਦੇ ਵਿੱਚ ਜਿਹਨੂੰ ਇਮੀਡੀਏਟਲੀ ਹਸਪੀਟਲ ਲੈ ਕਰ ਗਿਆ ਗਿਆ ਇਹਨਾਂ ਚੋਂ ਇੱਕ ਹੈਗਾ ਸੁਖਮੰਦਰ ਸਿੰਘ ਇੱਕ ਸਰਬੰਦ ਸਿੰਘ ਤੇ ਇੱਕ ਲਖਵੀਰ ਸਿੰਘ ਤੇ ਮੈਂ ਇਹ ਦੱਸਣਾ ਚਾਹਣਾ ਹੈ ਕਿ ਇਹਨਾਂ ਤੋਂ ਇੱਕ ਮੁੰਡਾ ਉਹ ਸੀਗਾ ਜੋ ਕਿ ਜੋ ਠੇਕੇਦਾਰ ਹੈਗਾ ਜਿਹਨੂੰ 100 ਕਾਲਸ ਆ ਰਹੀ ਸੀਗੀਆਂ ਇਹਦੇ ਨਾਲ ਹੀ ਕੰਮ ਇਹਦੇ ਅੰਡਰ ਕੰਮ ਕਰਦਾ ਸੀ ਤੇ ਇਹਨਾਂ ਨੇ ਜੋ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਹੈਗੀ ਹੈ ਇਹਨੇ ਪਤਾ ਲੱਗਿਆ ਕਿ ਇਹਨਾਂ ਨੇ ਇਹਨੂੰ ਟਾਰਗੇਟ ਬਣਾ ਕੇ ਤੋਂ 1 ਕਰੋੜ ਰੁਪਏ ਐਕਸਟਰੈਕਟ ਕਰਨ ਦਾ ਪਲਾਨ ਕੀਤਾ ਸੀ ਤੇ ਬਾਅਦ ਦੇ ਵਿੱਚ ਜੋ ਗਲ ਹੈਗੀ ਹੈ ਉਹ 15 ਲੱਖ ਦੇ ਵਿੱਚ ਮੁਕੀ ਸੀ ਤੇ 15 ਲੱਖ ਹੈਂਡਓਵਰ ਕਰਨ ਆਏ ਸੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਟਰੈਪ ਕਰਕੇ ਜਦੋਂ ਇਹਨਾਂ ਨੇ ਕ੍ਰਾਸ ਫਾਇਰਿੰਗ ਕੀਤੀ ਬੜੀ ਬਹਾਦਰੀ ਦੇ ਨਾਲ ਇਨਾ ਦੇ ਨਾਲ ਟੈਕਲ ਕਰਕੇ ਇਹਨਾਂ ਨੂੰ ਫੜ ਵੀ ਲਏ ਤੇ ਦੋ ਬੰਦੇ ਫੜੇ ਗਏ ਤੇ ਇੱਕ ਇੱਕ ਦੇ ਜੋ ਹੈ ਫਾਇਰ ਵੱਜਾ ਉਹਨੂੰ ਹਸਪਤਲ ਲੈ ਕਰ ਗਿਆ ਹੀ ਇਜ਼ ਇੰਜਰਡ ਬਟ ਹੀ ਇਜ਼ ਸੇਫ ਸਰ ਕਦਰ ਤੋਂ ਇਹ ਉਹਨਾਂ ਤੋਂ ਰੰਗਦਾਰੀ ਮੰਗ ਰਹੀ ਸੀ ਇਹ ਰੰਗਦਾਰੀ ਨੂੰ ਚੱਲਦੇ ਜੀ ਦੋ ਦਿਨ ਹੋ ਗਏ ਸੀ ਕੱਲ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਸੀ ਤੇ ਨਾਲ ਦੇ ਨਾਲ ਹੀ ਇਸ ਤੇ ਅਸੀਂ ਐਫ ਆਈ ਆਰ ਦਰਜ ਕਰਤੀ ਸੀ ਤੇ ਵੀ ਹੈਡ ਸਟਾਰਟਡ ਵਰਕਿੰਗ ਆਊਟ ਕਿ ਇਹ ਜੋ ਬੰਦੇ ਹੈਗੇ ਕਿਵੇਂ ਇਹਨਾਂ ਨੂੰ ਨਾਬ ਕਰਾਂਗੇ ਇਹ ਲਾਰੈਂਸ ਬਿਸ਼ਨੋਏ ਜੋ ਗੈਂਗਸਟਰ ਹੈਗਾ ਉਹਦਾ ਨਾਮ ਲੈ ਕੇ ਫਿਰੋਤੀ ਮੰਗ ਰੇ ਸੀ ਤੇ ਐ ਗਾਬੀਸੀ ਕੋਈ ਲਾਰੈਂਸ ਨਾਲ ਕੋਈ ਸਬੰਧ ਨਹੀਂ ਜੋ ਹਲੇ ਜੋ ਮੁਰਲੀ ਮੁਰਲੀ ਪਤਾਲ ਹੈਗੀ ਜੀ ਉਹ ਤੇ ਲਾਰੈਂਸ ਨਾਲ ਕੋਈ ਕਨੈਕਸ਼ਨ ਹਲੇ ਤੱਕ ਨਹੀਂ ਨਿਕਲਿਆ ਤੇ ਬਾਕੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੀ ਅਰੈਸਟ ਪਾ ਕੇ ਰਿਮਾਂਡ ਲੈ ਕੇ ਵੀ ਵਿਲ ਸੀ ਕਿ ਇਹ ਕਿਹਦੇ ਨਾਲ ਇਹਨਾਂ ਦੇ ਲਿੰਕਸ ਜੁੜੇ ਹੋਏ ਹਨ ਜੇਕਰ ਕੋਈ ਹੋਰ ਵੀ ਬੰਦਾ ਇਹਨਾਂ ਦੇ ਆਗੇ ਸਾਨੂੰ ਮਿਲਦਾ ਹੈ ਜੋ ਲਿੰਕ ਹੁੰਦਾ ਇਹਨਾਂ ਦੇ ਨਾਲ ਉਦੋਂ ਤੇ ਵੀ ਕਾਰਵਾਈ ਕੀਤੀ ਜਾਏਗੀ ਉਹਨੂੰ ਵੀ ਫੜਿਆ ਜਾਏਗਾ ਓਕੇ ਥੈਂਕ ਯੂ